ਉਹ ਆਂਹਦੇ ਆ ਨਾ ਵੀ ਉਹ ਆਂਹਦੇ ਤੁਹਾਨੂੰ ਆਮ ਆਦਮੀ ਬੜੀ ਵੋਟ ਪਾਈ, ਮੈਂ ਫਿਰ ਉਹਨੂੰ ਕਾਹਦੀ ਪੈਣੀ ਹੈ? ਚਲੋ ਜਿਹੜੇ ਗਏ ਉਹਨਾਂ ਨੂੰ ਤੇ ਉਹ ਖਲੋਤਾ।
ਜੈਕਾਰਾ ਵੀਰ ਬਜਰੰਗੇ! ਜੈਕਾਰਾ ਵੀਰ ਬਜਰੰਗੇ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈਕਾਰਾ ਮਾਂ
ਸਰਵੇ ਭਵੰਤੁ ਸੁਖਿਨः, ਸਰਵੇ ਸੰਤੁ ਨਿਰਾਮਯਾः, ਸਰਵੇ ਭਦਰਾਣਿ ਪਸ਼ਯੰਤੁ, ਮਾ ਕਸ਼ਚਿत्।
ਬੋਲੋ ਜੀ ਲਕਸ਼ਮੀ ਨਾਰਾਇਣ ਭਗਵਾਨ ਕੀ ਜੈ।
ਸਰ, ਅੱਜ ਦੁਰਗਿਆਣਾ ਮੰਦਿਰ ਆਏ ਆ ਮੱਥਾ ਟੇਕਣ, ਕੀ ਕਹਿਣਾ ਚਾਹੁੰਦੇ?
ਕੱਲ੍ਹ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਮੇਰੇ ਤੇ ਬੜੀ ਵੱਡੀ ਜ਼ਿੰਮੇਵਾਰੀ ਪਾਈ ਹੈ। ਇਹ ਦੁਰਗਿਆਣਾ ਮੰਦਿਰ ਦੀ ਪਵਿੱਤਰ ਨਗਰੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿਫਤੀ ਦਾ ਘਰ, ਉਹ ਪਵਿੱਤਰ ਨਗਰੀ ਗੁਰੂ ਰਾਮਦਾਸ ਜੀ ਦੀ, ਭਗਵਾਨ ਵਾਲਮੀਕੀ ਜੀ ਦੀ ਪਵਿੱਤਰ ਨਗਰੀ, ਰਾਮ ਤੀਰਥ, ਭਵਿਆ ਮੰਦਿਰ, ਇਹ ਪਵਿੱਤਰ ਨਗਰੀ, ਇਤਿਹਾਸਕ ਨਗਰੀ, ਇਹਦਾ ਮੈਨੂੰ ਜ਼ਿੰਮੇਵਾਰੀ ਪਾਰਲੀਮੈਂਟ ਦੀ ਟਿਕਟ ਦੇ ਕੇ ਲਾਈ ਹੈ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਨੇ। ਤੇ ਮੈਂ ਬਾਂਕੇ ਬਿਹਾਰੀ ਜੀ ਦਾ ਸ਼ੁਕਰਾਨਾ ਕਰਨ ਆਇਆ। ਸੀਤਲਾ ਮੰਦਿਰ ਆ ਕੇ ਮੈਂ ਨਤਮਸਤਕ ਹੋਇਆ। ਪ੍ਰਭੂ, ਮੈਨੂੰ ਸ਼ਕਤੀ ਦਿਓ ਕਿ ਮੇਰੇ ਤੇ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਪਾਈ ਆ, ਇੱਕ ਤੇ ਇਹਨੂੰ ਸਿਰੇ ਲਾਓ, ਕਿਉਂਕਿ ਮੇਰੀ ਤੇ ਕੋਈ ਐਡਾ ਮਨ ਨਹੀਂ ਸੀ ਹੈਗਾ ਕੋਈ ਇਲੈਕਸ਼ਨ ਦਾ, ਪਰ ਇਹ ਹੈ ਕਿ ਇਹ ਕ੍ਰਿਸ਼ਨ ਮੁਰਾਰੀ ਬਾਂਕੇ ਬਿਹਾਰੀ ਦੀ ਆਪਣੀ ਮਰਜ਼ੀ ਆ। ਤੁਸੀਂ ਹੁਣ ਵੀ ਮੇਰੀ ਗੱਡੀ 'ਚ ਬਹੋਗੇ ਤੇ ਇਹੋ ਹੀ ਤੁਹਾਨੂੰ ਭਜਨ ਲੱਗਾ ਮਿਲੂਗਾ। ਜਦੋਂ ਮੈਂ ਬਹਿਨਾ, ਭਜਨ ਲੱਗ ਜਾਂਦਾ ਮੇਰਾ, "आपकी कृपा से सब काम हो रहा है, करते हो तुम कन्हैया मेरा नाम हो रहा है।" ਇਹ ਭਜਨ ਹਮੇਸ਼ਾ ਹਰ ਵੇਲੇ ਮੇਰੀ ਗੱਡੀ 'ਚ ਲੱਗਾ, ਕਿਉਂਕਿ ਮੈਨੂੰ ਲੱਗਦਾ ਪਿਆ ਵਾ ਵੀ ਇਹ ਪ੍ਰਭੂ ਨੇ ਮੇਰੀ ਆਪਣੀ ਜ਼ਿੰਮੇਵਾਰੀ ਇਹ ਆਪ ਲਾਈ ਆ ਤੇ ਉਹਨੇ ਸਿਰੇ ਵੀ ਲਾਉਣੀ ਆ, ਕਿਉਂਕਿ ਜੋ ਮੈਂ ਕੰਮ ਪਹਿਲਾਂ ਕੀਤਾ ਵਾ ਅੰਮ੍ਰਿਤਸਰ ਸਾਹਿਬ 'ਚ, ਇਸ ਪਵਿੱਤਰ ਨਗਰੀ 'ਚ ਜੋ ਮੈਂ ਸੇਵਾ ਕੀਤੀ ਆ, ਸ਼ਾਇਦ ਪ੍ਰਭੂ ਉਹਤੋਂ ਖੁਸ਼ ਆ। ਬਾਅਦ 'ਚ ਵੀ ਜ਼ਿੰਮੇਵਾਰੀਆਂ ਜਿਨ੍ਹਾਂ ਨੂੰ ਦਿੱਤੀਆਂ, ਉਹਨਾਂ ਨੇ ਆਪਣਾ ਨਿਰਵਾਹ ਨਹੀਂ ਕੀਤਾ ਪ੍ਰੋਪਰ, ਤੇ ਫਿਰ ਮੇਰੀ ਇਹ ਜ਼ਿੰਮੇਵਾਰੀ ਆਈ ਆ। ਤੇ ਮੈਨੂੰ ਪੂਰਾ ਵਿਸ਼ਵਾਸ ਆ, ਮੈਨੂੰ ਇੰਜ ਲੱਗਦਾ ਪਿਆ ਕਿ ਇਹ ਸੁਦਰਸ਼ਨ ਚੱਕਰ ਹੀ ਚੱਲਦਾ ਪਿਆ ਤੇ ਪ੍ਰਭੂ ਮੈਨੂੰ ਲੱਗਦਾ ਵਾ ਕਿ ਆਪੇ ਹੀ ਇਹਨੂੰ ਸਿਰੇ ਵੀ ਲਾਉਣਗੇ। ਜਿੰਨਾ ਸਮਰਥਨ ਆਪਣੇ ਆਪ ਮੈਨੂੰ ਮਿਲਦਾ ਰਿਹਾ, ਮਿਲਦਾ ਪਿਆ, ਫੋਨ ਆਉਂਦੇ ਆ, ਫੋਨ ਕਰਕੇ ਲੋਕੀ ਕਹਿੰਦੇ ਰਹੇ, ਕਹਿੰਦੇ ਪਏ, ਜੋਸ਼ੀ ਸਾਹਿਬ, ਐਤਕੀਂ ਤੁਹਾਨੂੰ ਜਿਤਾਉਣਾ, ਐਤਕੀਂ ਜੋਸ਼ੀ ਤੁਹਾਨੂੰ ਅਸੀਂ ਜਿਤਾਉਣਾ ਹੀ ਜਿਤਾਉਣਾ ਹਰ ਹਾਲਤ 'ਚ। ਅਸੀਂ ਸਾਰੇ ਵੇਖ ਲਿਆ, ਇਸ ਵਾਰੀ ਜੋਸ਼ੀ। ਇਹ ਲੋਕੀ ਖੁਦ ਕਹਿੰਦੇ ਪਏ ਆ ਤੇ ਮੈਨੂੰ ਇੰਨਾ ਕੁ ਚੰਗਾ ਫੀਲ ਹੋ ਰਿਹਾ, ਮੈਨੂੰ ਇੰਨਾ ਕੁ ਬਲ ਇਸ ਗੱਲ ਨਾਲ ਮਿਲ ਰਿਹਾ, ਉਤਸ਼ਾਹ ਵੱਧ ਰਿਹਾ ਕਿ ਇਹ ਪ੍ਰਭੂ ਦਾ ਆਪਣੇ ਆਪ ਹੀ ਉਹੀ "करते हो तुम कन्हैया ਮੇਰਾ ਨਾਮ", ਇਹ ਕਨ੍ਹਈਆ ਸਾਹਿਬ ਆਪ ਹੀ ਕਰ ਰਿਹਾ।
ਸਰ, ਟਿਕਟਾਂ ਅਨਾਉਂਸ ਹੋ ਗਈਆਂ ਆ ਤੇ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ, ਪਹਿਲਾਂ ਮੈਨੂੰ ਤੁਸੀਂ ਡਿਊਟੀ ਦਿੱਤੀ ਸੀ, ਨਾ ਮੇਰੇ ਤੋਂ ਪਹਿਲਾਂ, ਨਾ ਕਿਸੇ ਨੇ ਬਾਅਦ 'ਚ। ਜੋ ਮੈਂ ਕਰ ਗਿਆ ਸੀ, ਉਹ ਖਰਾਬ ਹੀ ਹੋਇਆ ਵਾ, ਉਹ ਤੋਂ ਅੱਗੇ ਨਹੀਂ ਲੈ ਕੇ ਕੋਈ ਗਿਆ। ਤੇ ਆਪਾਂ ਇਸ ਗੁਰੂ ਦੀ ਨਗਰੀ ਨੂੰ ਗੁੜਗਾਵਾਂ ਬੰਗਲੌਰ ਤੋਂ ਅੱਗੇ ਲੈ ਕੇ ਜਾਣਾ। ਅਸੀਂ ਇਹਨੂੰ IT city ਬਣਾਉਣਾ, ਅਸੀਂ ਇਹਨੂੰ ਸਪੋਰਟਸ ਸਿਟੀ ਬਣਾਉਣਾ। ਅਸੀਂ ਤੇ ਇੰਟਰਨੈਸ਼ਨਲ ਕ੍ਰਿਕਟ ਗਰਾਊਂਡ ਦਾ ਨਕਸ਼ਾ 3D ਬਣਾ ਲਿਆ, ਸਕਰੀਨ ਤੇ ਵੇਖ ਲਿਆ, ਪ੍ਰਪੋਜ਼ਲ ਸੀ 50 ਏਕੜ ਜਗ੍ਹਾ ਲੈ ਕੇ ਅਸੀਂ ਅੱਜ ਤੱਕ IPL ਕਰਾ ਦੇਣੇ ਸੀ, ਇੰਟਰਨੈਸ਼ਨਲ ਮੈਚ ਕਰਾ ਦੇਣੇ ਸੀ ਕ੍ਰਿਕਟ, ਸਪੋਰਟਸ ਟੂਰਿਜ਼ਮ ਸ਼ੁਰੂ ਹੋਣਾ ਸੀ, ਇਸ ਸ਼ਹਿਰ ਦੀ ਖੁਸ਼ਹਾਲੀ ਹੋਰ ਵਧਣੀ ਸੀ। ਤਿੰਨ ਹਸਪੀਟਲਾਂ ਨਾਲ ਸਾਡਾ ਕੰਟਰੈਕਟ ਹੋ ਰਿਹਾ ਸੀ, ਭਰ ਚੋਂ ਇਲਾਜ ਕਰਾਉਣ ਲੋਕੀ ਆਉਣੇ ਸੀ, ਕਿਉਂਕਿ ਦੁਨੀਆ ਭਰ 'ਚ ਸਭ ਤੋਂ ਸਸਤਾ ਤੇ ਵਧੀਆ ਇਲਾਜ ਹਿੰਦੁਸਤਾਨ 'ਚ ਆ। ਤੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਆ, ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ। ਤੇ ਇੱਥੇ ਪੂਰੀ ਦੁਨੀਆ 'ਚੋਂ ਪੰਜਾਬੀ ਜਾਂ ਹਿੰਦੁਸਤਾਨੀ ਆਉਂਦੇ, ਇਲਾਜ ਕਰਾਉਂਦੇ, 10 ਦਿਨ ਰਹਿੰਦੇ। ਇਹਦੀ ਇਕੋਨਮੀ 'ਚ ਵਾਧਾ ਹੁੰਦਾ, ਕਿਉਂਕਿ ਜਿੰਨੇ ਰਹਿਣਾ ਆ ਕੇ ਹੋਟਲਾਂ ਦੀ ਲੋੜ ਆ, ਰੈਸਟੋਰੈਂਟਾਂ ਦੀ ਲੋੜ ਆ, ਜਾਣ ਆਉਣ ਦੀ, ਸ਼ਾਪਿੰਗ, ਇਹ ਪੈਸਾ ਜਿਹੜਾ, ਇਹੀ ਸਾਡੀ ਇਕੋਨਮੀ ਹੈ, ਟੂਰਿਜ਼ਮ ਹੈ ਇਹ। ਸਪੋਰਟਸ ਟੂਰਿਜ਼ਮ, ਹੈਲਥ ਟੂਰਿਜ਼ਮ ਹੈ, ਮੈਡੀਕਲ ਟੂਰਿਜ਼ਮ। ਅਸੀਂ ਟ੍ਰੇਡ ਸੈਂਟਰ ਬਣਾਉਣਾ ਸੀ, 12 ਏਕੜ ਜਗ੍ਹਾ ਰੱਖੀ ਆ, 12 ਮਹੀਨੇ ਟ੍ਰੇਡ ਫੇਅਰ ਚੱਲਣਾ ਸੀ। ਪਾਈਟੈਕਸ ਲੱਗਦਾ ਇੱਕ ਹਫ਼ਤਾ, ਰੌਣਕਾਂ ਲੱਗ ਜਾਂਦੀਆਂ। 12 ਏਕੜ ਜਗ੍ਹਾ ਰੱਖੀ, ਪੱਕਾ ਇਨਫਰਾਸਟ੍ਰਕਚਰ ਬਣਾਉਣਾ ਸੀ, 12 ਮਹੀਨੇ ਟ੍ਰੇਡ ਫੇਅਰ ਚੱਲਣਾ ਸੀ। IT city ਬਣ ਜਾਂਦਾ, ਟ੍ਰੇਡ ਸੈਂਟਰ ਬਣ ਜਾਂਦਾ, ਇਹ ਕ੍ਰਿਕਟ ਗਰਾਊਂਡ ਬਣ ਜਾਂਦੀ, ਇਹ ਆਪਣਾ ਹਸਪੀਟਲ ਬਣ ਜਾਂਦੇ, ਤੇ ਇਹ ਕਿੰਨੇ ਤਰ੍ਹਾਂ ਦਾ ਟੂਰਿਜ਼ਮ ਇੱਥੇ ਹੋਰ ਆਉਣਾ ਸੀ ਧਾਰਮਿਕ ਦੇ ਨਾਲ ਨਾਲ। ਤੇ ਇਹ ਸ਼ਹਿਰ ਜਿਹੜਾ ਵਾ, ਇਹ ਗੁੜਗਾਵਾਂ ਬੰਗਲੌਰ ਨੂੰ ਗਾਂਹ ਅੱਗੇ ਨਿਕਲਣਾ ਸੀ। ਐਡਾ ਵੱਡਾ ਨਾਮ ਆ ਅੰਮ੍ਰਿਤਸਰ ਸਾਹਿਬ, ਸਭ ਲਿਖਣਾ ਚਾਹੁੰਦੇ ਆ, ਸਭ ਕੰਪਨੀਆਂ ਚਾਹੁੰਦੀਆਂ ਸਾਡੇ ਮਗਰ ਅੰਮ੍ਰਿਤਸਰ ਸਾਹਿਬ ਲਿਖਿਆ ਜਾਵੇ, ਪਰ ਕੋਈ ਬਾਂਹ ਫੜਨ ਵਾਲਾ ਲੀਡਰ ਨਹੀਂ ਗਾ, ਕੋਈ ਉਹਨਾਂ ਨੂੰ ਭਰੋਸਾ ਦੇਣ ਵਾਲਾ ਨਹੀਂ ਵੀ ਤੁਹਾਨੂੰ ਮੁਸ਼ਕਲ ਨਹੀਂ ਆਊਗੀ ਕੋਈ, ਕਿਉਂਕਿ ਪੈਸੇ ਵੀ ਤੇ ਕੰਪਨੀਆਂ ਨੇ ਆਪ ਲਾਉਣੇ ਆ, ਇਨਵੈਸਟਰ ਨੇ ਪੈਸੇ ਵੀ ਆਪ ਖਰਚਣੇ ਆ। ਇੱਥੇ 2500-2500 ਰੂਮਸ ਦੇ ਮੇਰੇ ਕੋਲ ਲੋਕਲ ਬਾਡੀ ਸੀ ਅਰਬਨ ਡਿਵੈਲਪਮੈਂਟ, 2500 ਰੂਮ ਦਾ ਰਿਜ਼ੋਰਟ 50 ਏਕੜਾਂ 'ਚ ਬਣਾਉਣਾ ਸੀ ਕਿਸੇ ਨੇ, ਸਿੰਗਾਪੁਰ ਦੀ ਕੰਪਨੀ ਆਈ। ਮੈਂ ਕਿਹਾ ਤੁਸੀਂ ਪਲਾਨ ਬਣਾਓ, ਤੁਹਾਨੂੰ ਬਹਿ ਕੇ ਅਪਰੂਵਲਸ ਦੇਵਾਂਗੇ ਸਾਰੀਆਂ। ਡੈਸਟੀਨੇਸ਼ਨ ਵੈਡਿੰਗਸ ਉਹਨਾਂ ਦੇ ਅਸੀਂ ਉਹ ਕਨਸੈਪਟ ਇੱਥੇ ਲਿਆਵਾਂਗੇ, ਇੱਥੇ ਬੱਲੇ ਬੱਲੇ ਹੋ ਜਾਣੀ ਸੀ। ਪਰ ਇਹ ਆ ਵੀ ਸਾਡਾ ਸੁਪਨਾ ਅਧੂਰਾ ਵਾ, ਉਹਨੂੰ ਅਸੀਂ ਪੂਰਾ ਕਰਾਂਗੇ। ਜਿਹੜਾ ਇਹ ਦੋ ਵਾਰੀ ਲੋਕਾਂ ਨੇ ਜ਼ਿਆਦਾ ਦੇ ਚੱਕਰ 'ਚ, ਜਦੋਂ ਲਾਲਚ ਦਿਖਾਉਂਦੇ ਆ ਨਾ, ਪਾਰਟੀਆਂ ਆਉਂਦੀਆਂ, ਸਹੁੰਆਂ ਖਾ ਕੇ ਆਹ ਕਰ ਦਾਂਗੇ, ਉਹ ਕਰ ਦਾਂਗੇ, ਫਿਰ ਕੋਈ ਮਾਡਲ ਲੈ ਆਉਂਦਾ, ਦਿੱਲੀ ਮਾਡਲ, ਕੋਈ ਗੁਜਰਾਤ ਮਾਡਲ, ਕੋਈ ਅਮਰੀਕਾ ਦੀਆਂ ਗੱਲਾਂ ਕਰਦਾ। ਹਕੀਕਤ ਇਹ ਨਹੀਂ ਗੀ। ਹਕੀਕਤ ਜਿਹੜਾ ਅਸਲੀ ਅਸਲੀਅਤ ਨੂੰ ਜਾਣਦਾ, ਗਰਾਊਂਡ ਨੂੰ ਜਾਣਦਾ, ਜੜ੍ਹ ਨੂੰ ਜਾਣਦਾ, ਉਹੀ ਕੁਝ ਕਰ ਸਕਦਾ। ਜਿਹੜਾ ਲੋਕਾਂ ਦੇ ਵਿੱਚ ਰਹਿੰਦਾ, ਉਹਨੂੰ ਲੋਕਾਂ ਦੀਆਂ ਸਮੱਸਿਆ ਪਤਾ, ਉਹੀ ਕਰ ਸਕਦਾ, ਤੇ ਉਹ ਇੱਕੋ ਹੀ ਆ, ਅਨਿਲ ਜੋਸ਼ੀ। ਇਸ ਕਰਕੇ ਮੈਂ ਸਮੱਸਿਆਵਾਂ ਵੀ ਜਾਣਦਾ ਤੇ ਉਹਨਾਂ ਦਾ ਸਮਾਧਾਨ ਵੀ ਜਾਣਦਾ, ਤੇ ਇਸ ਸ਼ਹਿਰ ਨੂੰ ਅਸੀਂ ਬਹੁਤ ਉੱਪਰ ਲੈ ਕੇ ਜਾਣਾ। ਇਹੀ ਟੂਰਿਜ਼ਮ ਇਕੋਨਮੀ ਹੈ ਇਸ ਗੁਰੂ ਦੀ ਨਗਰੀ ਦੀ। ਆਹ ਜਿਹੜਾ ਹੈਰੀਟੇਜ ਸਟਰੀਟ ਬਣੀ, ਇਹ ਦੁਰਗਿਆਣੇ ਦੀ ਬਿਊਟੀਫਿਕੇਸ਼ਨ ਵੀ ਉਸੇ ਤਰ੍ਹਾਂ ਤੇ ਹੋਣੀ। ਅੱਜ ਤੱਕ ਇਹ ਲਮਕਦਾ ਪਿਆ, ਪੂਰਾ ਕੰਪਲੀਟ ਨਹੀਂ ਹੋਇਆ। ਅਸੀਂ ਇਹ ਅਲਾਟ ਕਰਕੇ ਗਏ ਸੀ, ਪੈਸਾ ਵੀ ਅਲਾਟ ਕਰਕੇ, ਨਕਸ਼ਾ ਵੀ ਮੈਂ ਬਣਾਇਆ, ਇਹ ਸਾਰਾ ਕੰਮ ਵੀ ਮੈਂ ਸ਼ੁਰੂ ਕਰਵਾਇਆ। ਪਰ ਇਹ ਆ ਵੀ ਅੱਜ ਤੱਕ ਮੁੜ ਕੇ ਸਰਕਾਰ ਬਦਲ ਗਈ, ਅੱਜ ਤੱਕ ਉਹ ਪਹਿਲਾ ਖਰਾਬ ਹੋ ਗਿਆ, ਅਗਲਾ ਹਾਲੇ ਕੰਪਲੀਟ ਨਹੀਂ ਹੋਇਆ।
ਇਸ ਕਰਕੇ ਇਹ ਟੂਰਿਜ਼ਮ ਜੇ 10 ਗੁਣਾ ਟੂਰਿਸਟ ਵਧਿਆ ਇਹ ਹੈਰੀਟੇਜ ਸਟਰੀਟ ਦੇ ਨਾਲ, ਜਿਹੜੇ ਅਸੀਂ ਕਿਲ੍ਹਾ ਗੋਬਿੰਦਗੜ੍ਹ, ਵਾਰ ਮੈਮੋਰੀਅਲ, ਸਾਡਾ ਪਿੰਡ, ਇਹ ਚੀਜ਼ਾਂ ਬਣਾਈਆਂ, ਅਰਬਨ ਹਾਰਟ ਹੈਰੀਟੇਜ। ਇਹ ਸ਼ਹਿਰ ਨੂੰ ਤਾਂ ਅਸੀਂ ਪੂਰੇ ਵਰਲਡ ਸਿਟੀ ਨੂੰ ਹੈਰੀਟੇਜ ਬਣਾਉਣਾ ਸੀ, ਇਹ ਤਾਂ ਦੁਨੀਆ ਦਾ ਅਨੂਠਾ ਸ਼ਹਿਰ ਬਣਨਾ ਸੀ, ਪਰ ਇਹ ਬ੍ਰੇਕ ਲੱਗ ਗਈ। ਲੋਕਾਂ ਨੇ ਜ਼ਿਆਦਾ ਦੇ ਚੱਕਰ ਦੇ ਵਿੱਚ ਆਪਣਾ ਜਿਹੜਾ ਵਾ ਅਸੀਂ ਕੰਮ ਕਰਦੇ ਉਹ ਵੀ ਗਵਾ ਲਿਆ। ਪਰ ਹੁਣ ਅਹਿਸਾਸ ਹੋ ਗਿਆ, ਜੋ ਲੱਗਦਾ ਲੋਕੀ ਆਪਣੇ ਆਪ ਸਮਰਥਨ ਕਰ ਰਹੇ ਆ, ਲੋਕੀ ਆਪਣੇ ਆਪ ਕਹਿ ਰਹੇ ਆ ਕਿ ਐਰਕੀ ਤੁਹਾਨੂੰ ਅਸੀਂ ਲੈ ਕੇ ਆਉਣਾ ਤੇ ਅਸੀਂ ਉਹ ਸੁਪਨੇ ਪੂਰੇ ਕਰਾਂਗੇ।